ਸਰਕਾਰੀ ਟੋਲਾ ਮੁਰਦਾਬਾਦ, ਸਰਕਾਰੀ ਟੋਲਾ ਮੁਰਦਾਬਾਦ, ਸਰਕਾਰੀ। ਡੈਮੋਕ੍ਰੇਸੀ ਦਾ ਮਰਡਰ ਕੀਤਾ ਹੈ ਸਰਕਾਰ ਨੇ। rekhagupta ਦੀ ਸਰਕਾਰ ਔਰ delhi ਗੁਰਦੁਆਰਾ ਕਮੇਟੀ ਨੇ ਚੁਣੇ ਹੋਏ ਮੈਂਬਰ ਹਟਾਏ ਨੇ, ਕੋਰਟ ਦੇ ਵਿੱਚ ਕੇਸ ਪਾ ਕੇ ਵਾਪਸ ਲੈਂਦੇ ਨੇ। ਇਹ ਸਿੱਧਾ ਸਿੱਖਾਂ ਦੇ ਗੁਰੂ ਘਰਾਂ ਦੇ ਵਿੱਚ ਸਰਕਾਰ ਦੀ ਦਖਲਅੰਦਾਜ਼ੀ ਹੈ।
ਜਿਹੜੇ ਵਾਅਦੇ ਸ਼੍ਰੋਮਣੀ ਅਕਾਲੀ ਦਲ ਨਾਲ ਕੀਤੇ ਗਏ ਸਨ, ਉਹਨਾਂ ਵਾਅਦਿਆਂ ਤੋਂ ਹਿੰਦੁਸਤਾਨ ਦੀ ਸਰਕਾਰ ਮੁਨਕਰ ਹੋ ਰਹੀ ਹੈ ਤੇ ਉਹਦੇ ਨਾਲ delhi ਦੀ ਸਰਕਾਰ ਮੁਨਕਰ ਹੋ ਰਹੀ ਹੈ।
manjindersinghsirsa ਨੇ ਅੱਜ delhi ਪੁਲਿਸ ਨੇ ਇੰਸਟਰਕਸ਼ਨ ਦੇਤੀ ਕਿ ਅੱਜ ਅੱਜ ਇੱਕ ਗੱਲ ਕਲੀਅਰ ਹੋ ਗਈ ਕਿ manjindersinghsirsa ਜਨਸੰਘੀ ਹੈ, ਉਹ ਸਿੱਖ ਹੀ ਨਹੀਂ ਹੈ। ਜੇਕਰ ਉਹ ਸਿੱਖ ਹੁੰਦਾ ਤੇ ਅੱਜ ਜਿਹੜੇ ਗੁਰੂ ਘਰ ਹਮਲੇ ਹੋਏ ਆ bjp ਦੇ, ਜਿਹੜੇ ਉਹਨੇ ਆਪ ਕਰਾਏ ਆ, ਅੱਜ ਸਾਬਤ ਹੋ ਗਿਆ ਕਿ delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤੀ ਜਨਤਾ ਪਾਰਟੀ ਮੈਨੇਜਮੈਂਟ ਕਮੇਟੀ ਬਣ ਚੁੱਕੀ ਹੈ। ਇਕਤਾਲੀ ਸਾਲਾਂ ਬਾਅਦ ਅੱਜ ਫਿਰ ਸਾਨੂੰ ਆਪਰੇਸ਼ਨ ਬਲੂ ਸਟਾਰ ਯਾਦ ਕਰਾਇਆ ਗਿਆ।
ਸਰਕਾਰ ਨੇ ਡੈਮੋਕ੍ਰੇਸੀ ਦਾ ਮਰਡਰ ਕੀਤਾ ਹੈ, ਘਾਣ ਕੀਤਾ ਹੈ ਔਰ ਸਰਕਾਰ ਇਹ ਸੋਚਦੀ ਹੋਏਗੀ ਕਿ ਇਹ ਜਿਹੜਾ ਉਹਨਾਂ ਨੇ ਕਾਰਾ ਕੀਤਾ, ਹਾਈ ਕੋਰਟ 'ਚ ਵਿਡਰਾ ਕਰਕੇ ਇਹ ਕਲਰਕ ਕੋਲੋਂ ਆਪਣਾ ਆਰਡਰ ਕਰਵਾ ਕੇ, ਇਹ ਕਦੀ ਕੌਮ ਬਰਦਾਸ਼ਤ ਨਹੀਂ ਕਰੇਗੀ।
ਜਿੰਨੇ ਵੀ ਕੌਮ ਦੇ ਗੱਦਾਰ ਹੋਏ ਆ, ਉਹ ਅੱਜ delhi ਕਮੇਟੀ ਉੱਤੇ ਕਾਬਜ ਹੋ ਗਏ ਆ। ਸਰਕਾਰ ਨਾਲ ਮਿਲ ਕੇ ਇੱਥੇ ਨਿਸ਼ਾਨ ਸਾਹਿਬ ਦੀ ਜਗ੍ਹਾ ਉਹ ਦਿਨ ਦੂਰ ਨਹੀਂ ਜਿਹੜਾ bjp ਝੰਡਾ ਨਾਲ ਆਣਗੇ, ਜਿਹੜਾ ਸਾਡਾ ਖਾਲਸੇ ਨਿਸ਼ਾਨ ਹੈ ਖੰਡਾ, ਉਹ ਜਗ੍ਹਾ bjp ਦਾ ਕਮਲ ਲਾਣਗੇ। ਇਹ ਦਿਨ ਦੂਰ ਨਹੀਂ ਆਣਾ।
ਯਾਰ ਪਿੱਛੋਂ ਦੇਖ, ਸਾਰੇ ਆ ਰਹੇ ਨੇ।
delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਗੁਰਦੁਆਰਾ ਕਮੇਟੀ ਦੇ ਵਿੱਚ ਸਰਕਾਰ ਦੀ ਤਰਫੋਂ ਉਹਨਾਂ ਨੇ ਇੱਥੇ ਕਬਜ਼ਾ ਕਰਵਾਉਣ ਦੀ ਪਹਿਲੇ ਵੀ ਕੋਸ਼ਿਸ਼ ਕੀਤੀ, ਹੁਣ ਇਹਨਾਂ ਨੇ ਵਿਧਾਨ ਨੂੰ ਤੋੜਿਆ ਹੈਗਾ। ਸਾਡੇ ਦੋ ਬੰਦਿਆਂ ਨੇ ਨੂੰ ਜੋ ਇਹਨਾਂ ਨੇ ਆਪਣੀ ਸਰਕਾਰ ਕੋਲੋਂ ਉਹਨਾਂ ਨੂੰ ਇੱਥੋਂ ਵਾਪਸ ਲੈ ਗਏ ਹਨ। ਅਸੀਂ ਚਾਹੁੰਦੇ ਹਾਂ ਕਿ ਅਗਰ ਸਰਕਾਰ ਇਸ ਦੇ ਵਿੱਚ ਦਖਲ ਅੰਦਾਜ਼ੀ ਕਰੇਗੀ delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ, ਇਹਦਾ ਇਤਨਾ ਵੱਡਾ ਨੁਕਸਾਨ ਹੋਏਗਾ ਇਹ ਸਰਕਾਰ ਨੂੰ।
ਮੈਂ ਸਮਝਦਾ ਵਾਂ ਕਿ ਇਹ ਡੈਮੋਕ੍ਰੇਸੀ ਦੀ ਹੱਤਿਆ ਕੀਤੀ ਹੈ delhi ਸਰਕਾਰ ਨੇ, rekhagupta ਦੀ ਸਰਕਾਰ ਨੇ, delhi ਗੁਰਦੁਆਰਾ ਕਮੇਟੀ ਨੇ ਇੱਕ ਸਾਜ਼ਿਸ਼ ਦੇ ਅਧੀਨ ਸਿੱਖਾਂ ਦੇ ਗੁਰਦੁਆਰੇ ਚ ਇੰਟਰਫੇਰੈਂਸ ਕੀਤੀ ਹੈ।
ਔਰ ਮੈਂ ਜਿੱਥੇ ਅਮਿਤ ਸ਼ਾਹ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਉਹ ਇੱਥੇ ਗੁਰਦੁਆਰਾ ਕਮੇਟੀ ਦੇ ਵਿੱਚ ਆਪਣਾ ਬਰਦਾ ਹਮ ਬਰਦਾਸ਼ਤ ਨਹੀਂ करेंगे।
ਇਹ ਇੰਟਰਫੇਰੈਂਸ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਬੜੀ ਜਗ੍ਹਾ ਕਰ ਚੁੱਕੇ ਨੇ ਔਰ ਇਹ ਹਾਈ ਕੋਰਟ 'ਚ ਕੇਸ ਪਾਇਆ ਸੀ, ਹਾਈ ਕੋਰਟ ਦੀ ਵੇਟ ਕਿਉਂ ਨਹੀਂ ਕੀਤੀ ਤੁਸੀਂ judgement ਦੀ?
और ਮਨਜੀਤ ਆਪਣਾ manjindersinghsirsa और साथ में ਕਾਲਕਾ को हम ये ਵੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਅਗਰ ਤੂੰ ਇਹ ਇੱਥੇ ਕਬਜ਼ਾ ਕਰਵਾਉਣ ਦੀ ਕੋਸ਼ਿਸ਼ ਕਰੇਗਾ ਸਰਕਾਰ ਦੀ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਤੁਸੀਂ ਕੇਸ ਵਿਡਰਾਅ ਕਿਉਂ ਕਰ ਲਿਆ? ਕਿਉਂਕਿ ਤੁਹਾਡੇ ਮਤੇ ਦਾ ਫੈਸਲਾ ਨਹੀਂ ਆਣਾ। ਇਹ ਚੋਰੀ ਮੋਰੀ ਨਾਲ ਜਿਨ੍ਹਾਂ ਨੇ ਅੰਮ੍ਰਿਤ ਵੀ ਛਕਿਆ, ਜਿਨ੍ਹਾਂ ਨੇ ਮੈਂ ਸਮਝਦਾ ਦਾੜ੍ਹੀ ਰੰਗੀ ਹੋਈ ਹੈ, ਜਿਨ੍ਹਾਂ ਦੇ ਪੰਜਾਬੀ ਦਾ ਟੱਚ ਕਦੋਂ ਹੋਇਆ, ਔਰ ਜਿਹੜੇ ਦੋ ਮੈਂਬਰ ਕੱਢੇ ਨੇ ਉਹਨਾਂ ਨੂੰ ਨੋਟਿਸ ਕਿਉਂ ਨਹੀਂ ਦਿੱਤਾ ਗਿਆ?
ਅੱਜ ਦੇਖ delhi ਦਾ ਸਿੱਖ ਸੜਕਾਂ ਤੇ ਆ ਗਿਆ ਔਰ ਸਾਡਾ ਬਸ ਜਿਹੜਾ ਹੋਏਗਾ ਅਸੀਂ ਕਰਾਂਗੇ।
ਇਹ ਸਾਰੀਆਂ ਮੈਂ ਸਮਝਦਾ ਇਹ ਇਹ ਡੈਮੋਕ੍ਰੇਸੀ ਦਾ ਮਰਡਰ ਕੀਤਾ ਹੈ ਸਰਕਾਰ ਨੇ, rekhagupta ਦੀ ਸਰਕਾਰ ਔਰ delhi ਗੁਰਦੁਆਰਾ ਕਮੇਟੀ ਨੇ। ਚੁਣੇ ਹੋਏ ਮੈਂਬਰ ਹਟਾਏ ਨੇ, ਕੋਰਟ ਦੇ ਵਿੱਚ ਕੇਸ ਪਾ ਕੇ ਵਾਪਸ ਲੈਂਦੇ ਨੇ। ਇਹ ਸਿੱਧਾ ਸਿੱਖਾਂ ਦੇ ਗੁਰੂ ਘਰਾਂ ਦੇ ਵਿੱਚ ਸਰਕਾਰ ਦੀ ਦਖਲਅੰਦਾਜ਼ੀ ਹੈ, ਜਿਸ ਨੂੰ ਕੌਮ ਕਦੀ ਬਰਦਾਸ਼ਤ ਨਹੀਂ ਕਰੇਗੀ।
ਆਪਣਾ ਜਿਹੜੀਆਂ ਸਰਕਾਰਾਂ ਹੈ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਜਿਨ੍ਹਾਂ ਦੇ ਮਗਰ ਲੱਗ ਕੇ ਤੁਸੀਂ ਸਾਡੀ ਕੌਮ ਦਾ ਨੁਕਸਾਨ ਕਰਨਾ ਚਾਹ ਰਹੇ ਹੋ, ਤੁਹਾਨੂੰ ਉਹਨਾਂ ਕਰਕੇ ਵੋਟਾਂ ਨਹੀਂ ਮਿਲਣੀਆਂ। ਪੰਥ ਦੀ ਸੋਚੋ। ਇਹ ਦੋ ਬੰਦੇ ਜਿਹੜੇ ਤੁਹਾਡੇ ਨਾਲ ਮਗਰ ਲੱਗ ਕੇ ਤੁਸੀਂ ਇਹ ਸਾਰੇ ਕਾਰਜ ਕਰ ਰਹੇ ਹੋ, ਇਹ ਕੋਈ ਤੁਹਾਨੂੰ ਕੋਈ ਆਪਣਾ ਉਹ ਉਹ ਨਹੀਂ ਦੇ ਸਕਦੇ, ਸਿੱਖੀ ਦਾ ਮੈਂਡੇਟ ਨਹੀਂ ਦੇ ਸਕਦੇ। ਸਿੱਖ ਪੰਥ ਜਾਣੂ ਆ ਔਰ ਇਹਨਾਂ ਦੇ ਮਗਰ ਕੋਈ ਨਹੀਂ ਹੈਗਾ। ਅੱਜ ਜੋ ਸਰਕਾਰਾਂ ਨੇ, delhi ਸਰਕਾਰ ਨੇ ਜੋ ਕੀਤਾ, ਇਹਨਾਂ ਨੂੰ ਬੜੀ ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਔਰ ਪੌਣੇ ਚਾਰ ਸਾਲ ਹੋ ਗਏ ਨੇ, ਇਲੈਕਸ਼ਨ ਦਾ ਟਾਈਮ ਆ ਗਿਆ। ਅਗਰ ਇਹ ਗਲਤ ਸੀ ਤਾਂ ਪਹਿਲਾਂ ਕਿਉਂ ਨਹੀਂ ਠੀਕ ਕੀਤਾ? ਉਹ ਅੱਜ ਸਮਾਂ ਆ ਗਿਆ, ਸਭ ਜਾਣਦੇ ਨੇ ਔਰ ਸਮਾਂ ਆਇਆ ਕਿ ਦੱਸੇਗਾ ਇਹਨਾਂ ਨੂੰ। ਜੋ delhi ਸਿੱਖ ਦਾ ਪ੍ਰਬੰਧਕ ਕਮੇਟੀ ਜੋ ਪ੍ਰਧਾਨ ਹੈ, ਉਹਨੂੰ ਇਸ ਤੇ ਸੰਗਿਆਨ ਲੈਣਾ ਚਾਹੀਦਾ ਔਰ ਇਲੈਕਸ਼ਨ ਦੀ ਤਿਆਰੀ ਕਰ ਲੇ। ਜੇ ਤੁਹਾਡੇ ਕੋਲ ਮੈਂਬਰ ਆਏ, ਕੁਝ ਕਰਕੇ ਦਿਖਾਉਂਦੇ। ਤੁਸੀਂ delhi ਕਮੇਟੀ ਦਾ ਨੁਕਸਾਨ ਹੀ ਕੀਤਾ, ਕੌਮ ਨੂੰ ਥੱਲੇ ਲਾਇਆ ਤੁਸੀਂ। ਪਰ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜੀ ਆਪਣਾ ਸਰਕਾਰ ਹੈ, ਉਹਨੂੰ ਇਹ ਤੇ ਸੰਗਿਆਨ ਲੈਣਾ ਚਾਹੀਦਾ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਜੇ ਪੰਥ ਦੀ ਚੜ੍ਹਦੀ ਕਲਾ ਲੈਣਾ ਚਾਹੁੰਦੇ ਹੋ, ਨਾਲ ਲੈ ਕੇ ਚੱਲਣਾ ਚਾਹੁੰਦੇ ਹੋ, ਤੇ ਚੰਗਾ ਕੰਮ ਕਰ ਲਓ ਕੋਈ। ਇਹ ਜੋ ਕਮਿਊਨਿਟੀ ਹੈ, ਸਭ ਜਾਣਦੇ ਆ।
ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜਾ ਜ਼ੁਲਮ ਹਿੰਦੁਸਤਾਨ ਦੀ ਸਰਕਾਰ ਤੇ delhi ਦੀ ਸਰਕਾਰ ਨੇ ਕੀਤਾ ਹੈ, ਉਹਦੇ ਅਗੇਂਸਟ ਅਸੀਂ ਪ੍ਰੋਟੈਸਟ ਕਰਨ ਆਏ ਹਾਂ। ਔਰ ਤੁਸੀਂ ਇਹ ਦੇਖੋ, ਛੱਤੀ ਘੰਟਿਆਂ ਦੇ ਵਿੱਚ delhi ਦੇ ਸਿੱਖਾਂ ਦਾ ਹੜ੍ਹ ਜਿਹੜਾ ਨਾ, ਉਹ ਇੱਥੇ ਇਸ ਮੁਜ਼ਾਹਰੇ ਵਿੱਚ ਸ਼ਾਮਲ ਹੋਇਆ, ਪ੍ਰੋਟੈਸਟ ਮਾਰਚ ਵਿੱਚ ਸ਼ਾਮਲ ਹੋਇਆ ਹੈ। ਅਸੀਂ ਮਾਸਟਰ ਜੀ ਦੀ ਜਗ੍ਹਾ ਕਿਉਂ ਚੁਣੀ ਹੈ? ਜਦ ਕਈ ਸਿੱਖਾਂ ਵੱਲੋਂ ਖਾਲਿਸਤਾਨ ਦੀ ਮੰਗ ਕੀਤੀ ਜਾ ਰਹੀ ਸੀ ਤੇ ਮਾਸਟਰ ਜੀ ਨੇ ਜਿਹੜੀ ਨੈਸ਼ਨਲ ਪਾਰਟੀ ਸੀ ਉਹਨੂੰ ਸਹਿਯੋਗ ਦੇਣ ਦੀ ਗੱਲ ਕੀਤੀ। ਮਾਸਟਰ ਜੀ ਦੇ ਨਾਲ ਕੀਤੇ ਸਾਰੇ ਵਾਅਦੇ ਅੱਜ ਹਿੰਦੁਸਤਾਨ ਦੀ ਸਰਕਾਰ ਜਿਹੜੀ ਹੈ ਉਹ ਬਦਲ ਰਹੀ ਹੈ ਔਰ ਉਸ ਤੋਂ ਮਰਮਤ ਹੋ ਰਹੀ ਹੈ। ਇਹ ਮਾਸਟਰ ਜੀ ਦਾ ਬੁੱਤ ਅਸੀਂ ਇਸੇ ਵਾਸਤੇ ਲਾਇਆ ਸੀ। delhi ਦੇ ਸਾਰੇ ਬੁੱਤ ਤੱਕ ਲਓ, ਸਾਰਿਆਂ ਦੀ ਪਿੱਠ ਪਾਰਲੀਮੈਂਟ 'ਚ ਹੈ, ਪਰ ਮਾਸਟਰ ਜੀ ਦਾ ਮੂੰਹ ਇਸ ਹਿੰਦੁਸਤਾਨ ਦੀ ਸਰਕਾਰ ਵੱਲ ਹੈ। ਜਿਹੜੇ ਵਾਅਦੇ ਮਾਸਟਰ ਜੀ ਦੇ ਨਾਲ ਕੀਤੇ ਗਏ ਸਨ, ਸ਼੍ਰੋਮਣੀ ਅਕਾਲੀ ਦਲ ਨਾਲ ਕੀਤੇ ਗਏ ਸਨ, ਉਹਨਾਂ ਵਾਅਦਿਆਂ ਤੋਂ ਹਿੰਦੁਸਤਾਨ ਦੀ ਸਰਕਾਰ ਮੁਨਕਰ ਹੋ ਰਹੀ ਹੈ ਤੇ ਉਹਦੇ ਨਾਲ delhi ਦੀ ਸਰਕਾਰ ਮੁਨਕਰ ਹੋ ਰਹੀ ਹੈ। ਮੁਨਕਰ ਕਿਸ ਵਾਸਤੇ ਹੋ ਰਹੀ ਹੈ? ਜਿਹੜੇ ਸ਼ਰਾਬੀ ਕਬਾਬੀ ਹੈਗੇ, ਜਿਨ੍ਹਾਂ ਦੀ ਇਨਕੁਆਰੀਆਂ ਨਹੀਂ ਹੋਣੀਆਂ, ਅਗਰ ਇਨਕੁਆਰੀਆਂ ਹੋਣ ਤੇ ਇਹਨਾਂ ਦਾ ਸਥਾਨ ਆਪਣੇ ਘਰ ਨਹੀਂ ਹੋਏਗਾ, ਈਡੀ ਦੇ ਦਫ਼ਤਰ 'ਚ ਰਾਤ ਵਜਾਇਆ ਕਰਨਗੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਇਤਨੀ ਵੱਡੀ ਬੇਇਨਸਾਫੀ ਸ਼ਾਇਦ ਅੰਗਰੇਜ਼ਾਂ ਨੇ ਨਹੀਂ ਕੀਤੀ। ਮੁਗਲਾਂ ਨੇ ਸਾਨੂੰ ਸ਼ਹੀਦ ਕੀਤਾ, ਪਰ ਇਹ ਜਿਹੀ ਬੇਈਮਾਨੀ ਜਿਹੜੀ ਸੀ ਉਹ ਨਹੀਂ ਕੀਤੀ ਸੀ। ਅੱਜ ਮੈਂ ਕਹਿਣਾ ਚਾਹੁੰਦਾ ਵਾਂ ਕਿ ਮਤ ਸਮਝੋ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰ ਲਿਆ, ਮਤ ਸਮਝੋ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਨਾਲੋਂ ਵੱਧ ਤਗੜਾ ਹੋ ਕੇ ਹਿੰਦੁਸਤਾਨ ਦੇ ਇਹਨਾਂ ਰਾਜਿਆਂ ਨਾਲ ਟੱਕਰ ਲੈਣ ਵਾਸਤੇ ਬਿਲਕੁਲ ਤਿਆਰ ਹੈ। ਅਸੀਂ ਇਹ ਜਿਹੜੀ ਬਦਮਾਸ਼ੀ ਕੀਤੀ ਇਹਨਾਂ ਨੇ, ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਬੜੇ ਬੜੇ ਵਕੀਲ ਬੈਠੇ ਨੇ ਇੱਥੇ, ਜਦ ਇਹ ਆਪਣਾ ਕੇਸ ਵਿਡਰਾ ਕਰ ਰਹੇ ਨੇ, ਵਿਡਰਾ ਕਰਨ ਤੋਂ ਬਾਅਦ ਇਹਨਾਂ ਨੇ ਜਿਹੜੀ ਬੇਈਮਾਨੀ ਕੀਤੀ ਹੈ ਉਹਦਾ ਖਮਿਆਜਾ ਹਿੰਦੁਸਤਾਨ ਦੀ ਸਰਕਾਰ ਭੁਗਤੇਗੀ। ਪਰ ਇਹ ਮਤ ਸਮਝੋ ਕਿ ਅਸੀਂ ਇਸ ਵਕਤ ਪੌਣੇ ਹਿੰਦੁਸਤਾਨ ਦੇ ਉੱਤੇ ਰਾਜ ਕਰ ਰਹੇ ਹਾਂ ਤੇ ਕੋਈ ਬੰਦਾ ਐਸਾ ਨਹੀਂ ਜੰਮਿਆ ਜਿਹੜਾ ਸਾਨੂੰ ਇੱਥੋਂ ਹਿਲਾ ਸਕੇ। ਸਾਡੇ ਹਰ ਉਸ ਕੰਮ ਨੂੰ ਜਿਹਦੇ ਕਨਸਟੀਟਿਊਸ਼ਨ ਇਨਵਾਲਵ ਹੈਗੀ, ਡੈਮੋਕ੍ਰੇਸੀ ਦਾ ਕਤਲ ਕਰਨ ਵਾਲੇ ਹੋ ਤੁਸੀਂ। ਤੁਸੀਂ ਇਸ ਕਤਲ ਨੂੰ ਬਚਾ ਸਕਦੇ ਹੋ ਤਾਂ ਬਚਾ ਲਓ। ਅਸੀਂ ਤਾਂ ਜਦ ਦੇ ਜੰਮੇ ਹਾਂ, ਮੁਗਲਾਂ ਨਾਲ ਲੜੇ ਹਾਂ, ਅੰਗਰੇਜ਼ਾਂ ਨਾਲ ਲੜੇ ਹਾਂ, ਹਿੰਦੁਸਤਾਨ ਦੀ ਕਾਂਗਰਸ ਸਰਕਾਰ ਨਾਲ ਲੜੇ ਹਾਂ ਤੇ ਹੁਣ ਤੁਹਾਡੀ ਘੱਟ ਰਹਿ ਗਈ ਸੀ, ਤੁਹਾਡੇ ਨਾਲ ਲੜ ਰਹੇ ਹਾਂ। ਅਸੀਂ ਆਪਣੀਆਂ ਜਾਇਜ਼ ਮੰਗਾਂ ਅਗਰ ਤੁਸੀਂ ਨਾ ਮੰਨੀਆਂ ਤੇ ਮਤ ਸਮਝੋ ਕਿ ਤੁਸੀਂ ਬੜੇ ਤਾਕਤਵਰ ਹੋ। ਸਿੱਖ ਕੌਮ ਦੀ ਤਾਕਤ ਦੇ ਅੱਗੇ ਕੋਈ ਨਹੀਂ ਟਿਕ ਸਕਿਆ। ਸੁਖਮਨੀ ਸਾਹਿਬ ਦੀ ਪੌੜੀ ਹੈਗੀ, ਬੜੇ ਬੜੇ ਹੰਕਾਰੀਆਂ ਨਾਨਕ ਗਰਭ ਤਲੇ। ਤੁਸੀਂ ਇੱਥੇ ਰਾਜ ਨਹੀਂ ਕਰ ਸਕੋਗੇ, ਮੈਂ ਕਹਿ ਦਿਆਂ। ਹਾਲਾਤ ਬਿਲਕੁਲ ਤੁਹਾਡੇ ਵਾਸਤੇ ਖੁਸ਼ਗਵਾਰ ਨਹੀਂ ਨੂੰ। ਇਹ ਜਿਹੜਾ ਜ਼ੁਲਮ ਤੁਸੀਂ ਕੀਤਾ ਹੈ, ਇਹ ਡੈਮੋਕ੍ਰੇਸੀ ਦਾ ਕਤਲ ਕੀਤਾ ਹੈ, ਸਿੱਖਾਂ ਦੇ ਧਾਰਮਿਕ ਕੰਮਾਂ 'ਚ ਤੁਸੀਂ ਦਖਲ ਕੀਤਾ ਹੈ। ਤੁਸੀਂ ਅੱਗੇ ਹਜ਼ੂਰ ਸਾਹਿਬ ਕੀਤਾ ਹੈ, ਪਟਨਾ ਸਾਹਿਬ ਕੀਤਾ ਹੈ। delhi ਦੇ ਵਿੱਚ ਤੁਸੀਂ ਇਹਨਾਂ ਨੂੰ ਇਲੈਕਸ਼ਨ ਦੇ ਦਿਨ ਸਾਨੂੰ ਪੁਲਿਸ ਰਾਹੀਂ ਬਾਹਰ ਕੱਢ ਕੇ ਚੋਣ ਕਰਾਈ ਹੈ, ਤੇ ਉਸ ਚੋਣ ਦੇ ਨਾਲ ਜਿਹੜੇ ਇਲੀਗਲ ਸੀ, ਅਨਕਨਸਟੀਟਿਊਸ਼ਨਲ ਸੀ, ਇਹ ਤੁਸੀਂ ਇਹ ਬਦਮਾਸ਼ੀ ਕਰ ਰਹੇ ਹੋ। ਸਾਢੇ ਤਿੰਨ ਸਾਲਾਂ 'ਚ ਜੇ ਤੁਸੀਂ ਸੱਚੇ ਸੀ ਤੇ ਫੈਸਲਾ ਕਰਾ ਲੈਂਦੇ ਹਾਈ ਕੋਰਟ ਦੇ ਜੱਜ ਕੋਲੋਂ, ਪਰ ਤੁਸੀਂ ਗਲਤ ਸੀ। ਇਸ ਲਈ ਮੈਂ ਹਾਲੇ ਵੀ ਬੇਨਤੀ ਕਰਦਾ ਕਿ ਹਿੰਦੁਸਤਾਨ ਦੀ ਸਰਕਾਰ ਬਾਜ ਆ ਜਾਵੇ, delhi ਦੀ ਸਰਕਾਰ ਬਾਜ ਆ ਜਾਵੇ। ਅਸੀਂ ਆਉਣ ਵਾਲੇ ਸਮੇਂ ਵਿੱਚ ਇਹ ਪ੍ਰੋਟੈਸਟ ਕਿਸੇ ਨਾ ਕਿਸੇ ਤਰੀਕੇ ਨਾਲ ਜਾਰੀ ਰੱਖਾਂਗੇ, ਜਦ ਤੱਕ ਇਹਨਾਂ ਬੇਈਮਾਨਾਂ ਨੂੰ ਤੁਸੀਂ delhi ਕਮੇਟੀ ਚੋਂ ਕੱਢੋਗੇ ਨਹੀਂ ਔਰ ਜਿਹੜੇ ਮੈਂਬਰ ਬਾਹਰ ਕੱਢੇ ਉਹਨਾਂ ਨੂੰ ਬਹਾਲ ਨਹੀਂ ਕਰੋਗੇ। ਮੈਂ ਇਹ ਬੇਨਤੀ ਕਰ ਰਿਹਾ ਹਾਂ, ਅੱਜ ਜਿਤਨੀ ਵੱਡੀ ਗਿਣਤੀ ਦੇ ਵਿੱਚ ਸਾਡੇ ਵਰਕਰ delhi ਦੇ ਸਿੱਖ ਇਕੱਠੇ ਹੋਏ ਹਨ, ਮੈਂ ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਸੌ ਪਰਸੈਂਟ, ਨੜਿਨਵੇਂ ਪਰਸੈਂਟ ਨਹੀਂ, ਨੱਬੇ ਪਰਸੈਂਟ ਨਹੀਂ, ਸੌ ਪਰਸੈਂਟ ਸਾਡੇ ਵਰਕਰਾਂ ਨੇ, ਸਿੱਖ ਕੌਮ ਨਾਲ ਦਰਦ ਰੱਖਣ ਵਾਲੀਆਂ ਸ਼ਖਸੀਅਤਾਂ ਨੇ ਇੱਥੇ ਅੱਜ ਹਾਜ਼ਰੀ ਲਵਾਈ ਹੈ। ਮੈਂ ਦਿਲ ਦੀ ਗਹਿਰਾਈਆਂ ਤੋਂ ਆਪਣੇ ਵੱਲੋਂ ਔਰ ਸਮੁੱਚੇ ਅਕਾਲੀ ਦਲ ਦੇ ਵਰਕਰਾਂ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਔਰ ਅੱਗੋਂ ਵੀ ਇਸੇ ਤਰ੍ਹਾਂ ਇਹ ਲੜਾਈ ਮੁੱਕਣੀ ਨਹੀਂ, ਸਾਨੂੰ ਆਪਣਾ ਸਹਿਯੋਗ ਦਿੰਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਤਨੀ ਵੀ ਸੰਗਤ ਆਈ ਹੈ, ਮੈਂ ਬੇਨਤੀ ਕਰਨੀ ਚਾਹੁੰਦਾ, ਲੰਗਰ ਤਿਆਰ ਹੈ ਔਰ ਲੰਗਰ ਛਕੇ ਬਗੈਰ ਆਪਣੇ ਘਰਾਂ ਵਿੱਚ ਨਾ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਨਾ ਸਾਹਿਬ ਨੇ ਸਾਰੀਆਂ ਗੱਲਾਂ ਟੱਚ ਕਰ ਲਈਆਂ ਨੇ। ਮੈਂ ਸਮਝਦਾ ਸਰਕਾਰ ਨੇ ਡੈਮੋਕ੍ਰੇਸੀ ਦਾ ਮਰਡਰ ਕੀਤਾ ਹੈ, ਘਾਣ ਕੀਤਾ ਹੈ ਔਰ ਸਰਕਾਰ ਇਹ ਸੋਚਦੀ ਹੋਏਗੀ ਕਿ ਇਹ ਜਿਹੜਾ ਉਹਨਾਂ ਨੇ ਕਾਰਾ ਕੀਤਾ, ਹਾਈ ਕੋਰਟ 'ਚੋਂ ਵਿਡਰਾਅ ਕਰਕੇ ਇਹ ਕਲਰਕ ਕੋਲੋਂ ਆਪਣਾ ਆਰਡਰ ਕਰਵਾ ਕੇ, ਇਹ ਕਦੀ ਕੌਮ ਬਰਦਾਸ਼ਤ ਨਹੀਂ ਕਰੇਗੀ ਔਰ ਇਹਦਾ ਮਾਕੂਲ ਜਵਾਬ ਸੜਕਾਂ ਤੇ ਵੀ ਦਿਆਂਗੇ ਅਸੀਂ, ਲੀਗਲੀ ਵੀ ਦਿਆਂਗੇ। ਇਹ ਮੈਂ ਸਮਝਦਾ ਵਾਂ ਕਿ ਉਹੀ ਕੰਮ ਹੈ ਕਿ ਕਿਸੇ ਵੀ ਤਰੀਕੇ ਅਸੀਂ ਸਰਕਾਰੀ ਦਖਲ ਜਿਹੜਾ ਗੁਰਦੁਆਰਿਆਂ 'ਚ ਦੇਣਾ ਉਹ ਬਰਦਾਸ਼ਤ ਨਹੀਂ ਹੋਏਗਾ। ਇਹ ਸਾਡਾ ਮੁਜ਼ਾਹਰਾ ਜਿੱਥੇ ਸਰਕਾਰ ਦੇ ਖਿਲਾਫ ਹੈ, ਕਮੇਟੀ ਦੇ ਕਰਪਟ ਅਹੁਦੇਦਾਰਾਂ ਦੇ ਖਿਲਾਫ ਹੈ, ਗੈਰ ਲੀਗਲੀ ਅਨਲੀਗਲੀ ਚੁਣੀ ਹੋਈ ਕਮੇਟੀ ਦੇ ਖਿਲਾਫ ਹੈ।
ਲਿਆਇਆ ਸਾੜੋ
ਅਸੀਂ ਸਰਕਾਰ ਨੂੰ ਕਵਾਂਗੇ ਆਰਡਰ ਵਾਪਸ ਲਵੋ।
ਹਾਂ, ਤੇ ਆਪਣੇ ਦਫ਼ਤਰ ਦੇ ਬਾਹਰ ਅੱਗ ਲਾ ਦਿਓ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਝੂਲ ਤੇ ਨਿਸ਼ਾਨ ਰਹੇ ਪੰਤ ਮਹਾਰਾਜ ਦੇ, ਝੂਲ ਤੇ ਨਿਸ਼ਾਨ ਰਹੇ ਪੰਤ ਮਹਾਰਾਜ ਦੇ। ਸਰਕਾਰੀ ਟੋਲਾ ਮੁਰਦਾਬਾਦ, ਸਰਕਾਰੀ ਟੋਲਾ ਮੁਰਦਾਬਾਦ, ਸਰਕਾਰੀ ਟੋਲਾ ਮੁਰਦਾਬਾਦ, ਸਰਕਾਰੀ ਟੋਲਾ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
shiromaniakalidal ਜਿੰਦਾਬਾਦ, shiromaniakalidal ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ। bjp ਸਰਕਾਰ ਆਪਣਾ ਦਖਲ ਅੰਦਾਜ਼ੀ ਬੰਦ ਕਰੇ, ਬੰਦ ਕਰੇ, ਬੰਦ ਕਰੇ। bjp ਦਖਲ ਅੰਦਾਜ਼ੀ ਗੁਰਦੁਆਰਾ ਕਮੇਟੀ ਵਿੱਚ ਬੰਦ ਕਰੇ,
ਬੰਦ ਕਰੇ, ਬੰਦ ਕਰੇ।
ऐसा मत करो, ऐसा मत करो। ये देखो delhi ਪੁਲਿਸ, ਹਾਏ ਹਾਏ delhi ਪੁਲਿਸ, ਹਾਏ ਹਾਏ delhi ਪੁਲਿਸ, ਹਾਏ ਹਾਏ। ਇਹ ਧੱਕਾ,
ਕਨਸਟੀਟਿਊਸ਼ਨ ਰਾਈਟ ਵਾਇਲੇਟ ਕੀਤਾ delhi ਪੁਲਿਸ ਨੇ, ਧੱਕਾ ਪੁਤਲਾ ਨਹੀਂ ਜਲਾਉਣਾ।
ਇਹ ਧੱਕਾ, ਇਹ ਧੱਕਾ, ਇਹ ਧੱਕਾ।
ਇਹ delhi ਪੁਲਿਸ ਗਲਤ ਕਰ ਰਹੀ ਹੈ।
ਇਹ delhi ਪੁਲਿਸ delhi ਪੁਲਿਸ ਸਰਕਾਰ ਦੇ ਕਹਿਣ ਤੇ, ਚੋਰ manjindersinghsirsa ਦੇ ਕਹਿਣ ਤੇ ਇਹ ਸਭ ਕਰ ਰਹੀ ਹੈ, ਇਹ ਸਿਰਸਾ delhi ਪੁਲਿਸ, ਹਾਏ ਹਾਏ delhi.
ਗਲਤ ਕਰ ਰਹੀ ਹੈ delhi ਪੁਲਿਸ, ਹਾਏ ਹਾਏ।
ਇਹ ਦੇਖੋ, ਇਹ ਦੇਖੋ, ਇਹ ਦੇਖੋ, ये delhi ਪੁਲਿਸ ਮਿਲੀ हुई है, ये delhi ਪੁਲਿਸ ਸਰਕਾਰ की मिली हुई है।
delhi ਪੁਲਿਸ, ਹਾਏ ਹਾਏ। delhi ਪੁਲਿਸ ਹਾਏ ਹਾਏ।
ਪੁਲਿਸ ਪੁਲਿਸ ਵਾਲੇ ਪੁਤਲਾ ਮਾਰ ਰਹੇ। ਨਾ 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 ਭਾਜੀ, ਗਲਤ ਹੈ।
ਇਹ ਗਲਤ ਬਿਲਕੁਲ।
ਇਹ ਗਲਤ ਹੈ ਭਾਜੀ, ਗਲਤ ਹੈ।
ਇਹ ਬਦਮਾਸ਼ੀ ਹੈ।
ਤੁਸੀਂ ਪੱਗ ਦਾ ਮਾਨ ਨਹੀਂ ਰੱਖਿਆ।
ਸਾਡੀ ਕੌਮ ਦਾ ਸਰਕਾਰ ਭੁਗਤ ਰਹੀ ਹੈ।
ਪੱਗ ਦਾ ਮਾਨ ਨਹੀਂ ਰੱਖਿਆ। ਸਾਡੇ ਗੁਰੂ ਘਰ ਹਮਲੇ ਹੋ ਰਹੇ ਆ।
ਨਹੀਂ ਭੁਗਤੀ।
ਨਾ, ਇਹ ਪੁਲਿਸ ਨੇ ਗਲਤ ਕੀਤਾ।
delhi ਪੁਲਿਸ ਹਾਏ ਹਾਏ, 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 ਹਾਏ ਹਾਏ, ਹਾਏ ਹਾਏ, ਹਾਏ ਹਾਏ।
delhi ਪੁਲਿਸ delhi ਪੁਲਿਸ delhi ਪੁਲਿਸ ਇਹ delhi ਪੁਲਿਸ।
ਇਹ ਸਾਡਾ ਰਾਈਟ ਟੂ ਪ੍ਰੋਟੈਸਟ ਨੂੰ ਵਾਇਲੇਟ ਕਰ ਰਹੀ ਹੈ। delhi ਪੁਲਿਸ ਨੇ ਸਾਨੂੰ ਪੁਤਲਾ ਨਹੀਂ ਜਲਾਉਣ ਦਿੱਤਾ, ਸਾਨੂੰ ਪੁਤਲਾ ਲੈ ਕੇ ਸਾਈਡ ਤੇ ਨਹੀਂ ਜਾਣ ਦਿੱਤਾ।
delhi ਸਰਕਾਰ ਦੀ ਦਖਲਅੰਦਾਜ਼ੀ ਨਾਲ ਸਾਡੇ ਦੋ ਮੈਂਬਰ ਜੋ ਗਲਤ ਤਰੀਕੇ ਨਾਲ ਹਟਾ ਕੇ ਆਪਣੇ ਸ਼ਰਾਬੀ ਖੁਆਬੀ ਮੈਂਬਰ ਇਸ ਦੇ ਅੰਦਰ ਪਾਤੇ, ਜਿਹੜੇ ਬਣਦੇ ਨਹੀਂ ਸੀਗਾ। ਉਹ ਇਹਦੇ ਦੇ ਬਾਵਜੂਦ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਸੀਗੇ delhi ਸਰਕਾਰ ਦੇ ਖਿਲਾਫ ਕਿ ਸਾਡੇ ਗੁਰੂ ਧਾਮਾਂ ਦੇ delhi ਸਰਕਾਰ ਡਾਇਰੈਕਟ ਅਟੈਕ ਕਰ ਰਹੀ ਹੈ। ਉਹਦੇ ਵਾਸਤੇ ਅਸੀਂ ਇਹ ਪੁਤਲਾ ਲੈ ਕੇ ਜਾ ਰਹੇ ਸੀਗੇ ਸਾਈਡ ਤੇ, ਜਿੱਥੇ ਅਸੀਂ ਪ੍ਰੋਟੈਸਟ ਕਰਨਾ ਸੀਗਾ ਸ਼ਾਂਤਮਈ। ਪਰ delhi ਪੁਲਿਸ ਨੇ, ਜਿਹੜਾ delhi ਦਾ ਇੱਕ ਸਿੱਖ ਗੱਦਾਰ ਮੰਤਰੀ ਹੈ manjindersinghsirsa ਚੋਰ, ਜਿਹੜਾ ਗੁਰੂ ਘਰ ਦੇ ਪੈਸੇ ਖਾ ਗਿਆ, ਅੱਜ ਮੰਤਰੀ ਬਣਾ ਕੇ ਪਾ ਗਿਆ, ਉਹਨੇ delhi ਪੁਲਿਸ ਨੂੰ ਇਸ਼ਾਰਾ ਕੀਤਾ ਕਿ ਇਹ ਪੁਤਲਾ ਨਹੀਂ ਜਾਣਾ ਚਾਹੀਦਾ। delhi ਪੁਲਿਸ ਨੇ ਆਹ ਪੁਤਲਾ ਫੜਿਆ। ਕਿੱਧਰ ਕਿੱਧਰ ਇਹ ਫੜਿਆ ਜੀ, ਇਹ ਚੱਕ ਕੇ ਲੈ ਗਏ, ਇਹ ਚੱਕ ਕੇ ਲੈ ਗਏ, ਇਹ ਪਿਆ ਉਹਦੇ ਡੰਡੀਆਂ। ਇਹ delhi ਪੁਲਿਸ ਨੇ ਆਪ ਫੜਿਆ। ਇਹ delhi ਦੀ ਪੁਲਿਸ ਵੀ delhi ਸਰਕਾਰ ਨਾਲ ਮਿਲੀ ਹੋਈ ਹੈ। manjindersinghsirsa ਨੇ ਅੱਜ delhi ਪੁਲਿਸ ਨੇ ਇੰਸਟਰਕਸ਼ਨ ਦੇਤੀ ਕਿ ਅੱਜ ਅੱਜ ਇੱਕ ਗੱਲ ਕਲੀਅਰ ਹੋ ਗਈ ਕਿ manjindersinghsirsa ਜਨਸੰਘੀ ਹੈ।
ਉਹ ਸਿੱਖ ਹੀ ਨਹੀਂ ਹੈ। ਜੇਕਰ ਉਹ ਸਿੱਖ ਹੁੰਦਾ ਤੇ ਜਿਹੜੇ ਗੁਰੂ ਘਰ ਹਮਲੇ ਹੋਏ ਆ bjp ਦੇ, ਜਿਹੜੇ ਉਹਨੇ ਆਪ ਕਰਾਇਆ, ਅੱਜ ਸਾਬਤ ਹੋ ਗਿਆ ਕਿ delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤੀ ਜਨਤਾ ਪਾਰਟੀ ਅਮੈਂਡਮੈਂਟ ਕਮੇਟੀ ਬਣ ਚੁੱਕੀ ਹੈ। ਇਕਤਾਲੀ ਸਾਲਾਂ ਬਾਅਦ ਅੱਜ ਫਿਰ ਸਾਨੂੰ ਆਪਰੇਸ਼ਨ ਬਲੂ ਸਟਾਰ ਯਾਦ ਕਰਾਇਆ ਗਿਆ।
ਭਾਜੀ, ਪੁਤਲਾ ਫੂਕਣ ਦੀ ਲੋੜ ਹੀ ਕੀ ਸੀ?
ਦੇਖੋ, ਪੁਤਲਾ ਫੂਕਣ ਦੀ ਲੋੜ ਇਸ ਕਰਕੇ ਹੈ ਕਿ ਜਦੋਂ delhi ਦੇ ਚੁਣੇ ਹੋਏ ਮੰਤਰੀ, ਜਿਨ੍ਹਾਂ ਨੇ ਸੰਵਿਧਾਨ ਦੀ ਸਹੁੰ ਚੁੱਕੀ ਕਿ ਮੈਂ ਭੈ ਜਾਂ ਦਵੇਸ਼ ਕੇ ਬਿਨਾ किसी के साथ भेदभाव किए बिना ਸੰਵਿਧਾਨ की ਪਾਲਣਾ ਕਰੂੰਗਾ, ਉਹ ਸੰਵਿਧਾਨ ਦੀ ਪਾਲਣਾ ਤੋਂ ਭੱਜ ਗਏ। ਉਹਨਾਂ ਨੇ ਦੁਰਭਾਵਨਾ ਦੇ ਤਹਿਤ ਸਾਡੇ ਦੋ ਮੈਂਬਰਾਂ ਦੀ ਮੈਂਬਰੀ ਰੱਦ ਕੀਤੀ। ਅਸੀਂ ਉਹਦਾ ਵਿਰੋਧ ਜਤਾਉਣ ਆਏ ਆ। delhi ਦੇ ਕੋਨੇ ਕੋਨੇ ਤੋਂ ਸਿੱਖ ਚੱਲ ਕੇ ਆਏ ਨੇ। ਅਸੀਂ ਇਤਨੀ ਗਰਮੀ ਦੇ ਵਿੱਚ, ਜਿਹੜਾ ਪੰਤਾਲੀ ਡਿਗਰੀ ਟੈਂਪਰੇਚਰ ਹੈ, ਇਹ ਸਾਡੇ ਤੋਂ ਪਸੀਨਾ ਚੋ ਰਿਹਾ, ਅਸੀਂ ਤਾਂ ਪ੍ਰਦਰਸ਼ਨ ਕਰਨ ਆਏ ਆ ਔਰ ਸਾਡੇ ਹੱਥੋਂ ਪੁਤਲਾ ਖੋਇਆ ਜਾ ਰਿਹਾ, ਸਾਨੂੰ ਪੁਤਲਾ ਨਹੀਂ ਲੈ ਕੇ ਜਾਇਆ ਜਾ ਰਿਹਾ।
ਅੱਜ ਇਹ delhi ਪੁਲਿਸ ਵੀ ਸੰਵਿਧਾਨ ਦੀ ਸਹੁੰ ਚੁੱਕਦੀ ਹੈ।
ਇਹ ਗਲਤ ਗੱਲ ਹੈ। ਜ- ਜਿਵੇਂ ਮੰਤਰੀਆਂ ਨੇ ਵ- ਸੰਵਿਧਾਨ ਦੀ ਅਵਗਿਆ ਕੀਤੀ ਹੈ, ਸੰਵਿਧਾਨ ਦੀ ਸਹੁੰ ਚੁੱਕ ਕੇ ਝੂਠ ਬੋਲਿਆ ਔਰ ਗਲਤ ਕੰਮ ਕੀਤਾ, ਉਹ ਵੀ delhi ਪੁਲਿਸ ਨੇ ਸੰਵਿਧਾਨ ਨੂੰ ਅਵਗਿਆ ਕੀਤੀ ਹੈ।
ਅੱਜ ਇੱਕ ਗੱਲ ਕਲੀਅਰ ਹੋ ਗਈ,
ਇਹ ਸੰਵਿਧਾਨ ਨੂੰ ਨਹੀਂ ਮੰਨਦੇ, ਨਹੀਂ ਮੰਨਦੇ, ਨਹੀਂ ਮੰਨਦੇ ਔਰ ਰਾਈਟ ਟੂ ਪ੍ਰੋਟੈਸਟ ਸਾਡਾ ਅਫੈਕਟਡ ਹੋਇਆ ਜੀ।
ਅੱਜ ਇੱਕ ਗੱਲ ਕਲੀਅਰ ਹੋ ਗਈ, delhi ਕਮੇਟੀ ਦੇ ਉੱਤੇ ਮੱਸੇ ਰੰਗੜ, ਅਬਦਾਲੀ, ਜਿੰਨੇ ਵੀ ਕੌਮ ਦੇ ਗੱਦਾਰ ਹੋਏ ਆ, ਉਹ ਅੱਜ delhi ਕਮੇਟੀ ਉੱਤੇ ਕਾਬਜ ਹੋ ਗਏ ਆ। ਸਰਕਾਰ ਨਾਲ ਮਿਲ ਕੇ ਇੱਥੇ ਨਿਸ਼ਾਨ ਸਾਹਿਬ ਦੀ ਜਗ੍ਹਾ, ਉਹ ਦਿਨ ਦੂਰ ਨਹੀਂ ਜਿਹੜਾ bjp ਝੰਡਾ ਨਾਲ ਆਣਗੇ, ਜਿਹੜਾ ਸਾਡਾ ਖਾਲਸੇ ਨਿਸ਼ਾਨ ਹੈ ਖੰਡਾ, ਉਹ ਜਗ੍ਹਾ bjp ਦਾ ਕਮਲ ਲਾਣਗੇ। ਇਹ ਦਿਨ ਦੂਰ ਨਹੀਂ ਆਣਾ।